ਤਿਲੰਗ ਮਹੱਲਾ ਪੰਜਵਾਂ ਘਰ ਤੀਜਾ, ਤਿਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਘਰ ਤੀਜੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਸੱਤ ਸੌ ਚੌਵੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਸਾਹਿਬ ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਸਾਰਿਆਂ ਦੇ ਉੱਤੇ ਇਕਸਾਰ ਮਿਹਰਬਾਨ ਹੈ, ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਉਹ ਕੋਈ ਗਰੀਬ ਤੇ ਅਮੀਰ ਨਹੀਂ ਦੇਖਦਾ। ਜਿਵੇਂ ਹਵਾ ਸਾਰਿਆਂ ਨੂੰ ਇਕਸਾਰ ਮਿਲਦੀ ਹੈ, ਧੁੱਪ ਛਾਂ ਸਾਰਿਆਂ ਨੂੰ ਇਕਸਾਰ ਮਿਲਦੀ ਹੈ, ਪਰਮਾਤਮਾ ਵੀ ਸਾਰਿਆਂ ਦੇ ਉੱਤੇ ਇਕਸਾਰ ਮਿਹਰਬਾਨ ਹੈ। ਜੀ ਸਗਲ ਕੋ ਦੇ ਦਾਨ, ਸਾਰੇ ਸੰਸਾਰ ਨੂੰ ਜੀਆਂ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਸਾਰਿਆਂ ਨੂੰ ਰਿਜ਼ਕ ਰੂਪੀ ਦਾਨ ਬਖਸ਼ਿਸ਼ ਕਰ ਰਿਹਾ ਹੈ। ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਐ ਮਨੁੱਖ, ਤੂੰ ਕਿਉਂ ਡੋਲਦਾ ਹੈ? ਜਿਹਨੇ ਸੰਸਾਰ ਨੂੰ ਬਣਾਇਆ ਹੈ ਉਸਨੇ ਤੈਨੂੰ ਵੀ ਰਿਜ਼ਕ ਬਖਸ਼ਿਸ਼ ਕੀਤਾ ਹੈ। ਇੱਥੋਂ ਤੱਕ ਸੈਲ ਪੱਥਰ ਮੈਂ ਜੰਤੋ ਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਉਸ ਪਰਮਾਤਮਾ ਨੇ ਪੱਥਰਾਂ ਦੇ ਵਿੱਚ ਪੈਦਾ ਕੀਤੇ ਹੋਏ ਜੀਵਾਂ ਨੂੰ ਵੀ ਰਿਜ਼ਕ ਬਖਸ਼ਿਸ਼ ਕੀਤਾ ਹੈ। ਜਦੋਂ ਤੂੰ ਜਨਮ ਲਿਆ ਸੀ ਤੇਰੇ ਮੂੰਹ ਵਿੱਚ ਦੰਦ ਨਹੀਂ ਸੀ, ਜਬ ਦਾਂਤ ਨ ਥੇ ਤਬ ਦੁੱਧ ਦਿਆ। ਤੇਰੇ ਉਪਜੀਵਕਾ ਵਾਸਤੇ ਪਰਮਾਤਮਾ ਨੇ ਮਾਤਾ ਦਾ ਅੰਮ੍ਰਿਤਮਈ ਦੁੱਧ ਬਖਸ਼ਿਸ਼ ਕੀਤਾ। ਅਬ ਦਾਂਤ ਦੀਐ ਤੋ ਰਿਜ਼ਕ ਨ ਦੇਐ, ਜੇ ਹੁਣ ਤੇਰੇ ਮੂੰਹ ਵਿੱਚ ਦੰਦ ਆ ਗਏ ਹਨ ਤੇ ਉਹ ਪਰਮਾਤਮਾ ਵੀ ਰਿਜ਼ਕ ਵੀ ਦੇਵੇਗਾ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਜਿਸ ਨੇ ਤੈਨੂੰ ਪੈਦਾ ਕੀਤਾ ਹੈ ਉਸੀ ਨੇ ਹੀ ਤੇਰੀ ਉਪਜੀਵਕਾ ਵਾਸਤੇ ਸਾਰਾ ਕੁਛ ਬਣਾਇਆ ਹੈ, ਤੈਨੂੰ ਆਸਰਾ ਦਿੱਤਾ ਹੈ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਜਿਹਨੇ ਸੰਸਾਰ ਨੂੰ ਬਣਾਇਆ ਹੈ ਉਹਨੂੰ ਸਾਰਿਆਂ ਦਾ ਫਿਕਰ ਹੈ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ, ਉਹ ਪਰਮਾਤਮਾ ਹਰ ਹਿਰਦੇ ਰੂਪੀ ਮਾਲਕ ਦਾ ਘਰ ਹੈ, ਹਰ ਇੱਕ ਮਨੁੱਖ ਦੇ ਹਿਰਦੇ ਦੇ ਵਿੱਚ ਵਸਦਾ ਹੈ, ਉਹ ਸੱਚਾ ਹੈ। ਕੁਦਰਤ ਕੀਮ ਨ ਜਾਣੀਐ ਵੱਡਾ ਬੇਪਰਵਾਹ, ਉਹ ਪਰਮਾਤਮਾ ਬਹੁਤ ਵੱਡਾ ਤੇ ਵਿਸ਼ਾਲ ਹੈ, ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ, ਐ ਬੰਦੇ ਤੂੰ ਉਸ ਪਰਮਾਤਮਾ ਦੀ ਬੰਦਗੀ ਕਰ, ਜਿੰਨਾ ਚਿਰ ਤੇਰੇ ਅੰਦਰ ਸਵਾਸ ਚੱਲਦੇ ਹਨ ਉਸ ਦਾ ਸ਼ੁਕਰਾਨਾ ਕਰ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ ਹੈ। ਪਰਮਾਤਮਾ ਤੂੰ ਸਦਾ ਹੀ ਸਮਰੱਥ ਹੈ, ਕਥਨ ਤੋਂ ਰਹਿਤ ਹੈ। ਜੀਉ ਪਿੰਡ ਤੇਰੀ ਰਾਸ, ਇਹ ਸਰੀਰ ਅਤੇ ਸਰੀਰ ਦੇ ਵਿੱਚ ਜਿਹੜੀ ਆਤਮਾ ਹੈ ਤੇਰੀ ਹੀ ਬਣਾਈ ਹੋਈ ਹੈ। ਰਹਿਮਤ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ, ਤੇਰੀ ਮਿਹਰ ਸਦਕਾ ਹੀ, ਤੇਰੀ ਕੁਦਰਤ ਸਦਕਾ ਹੀ, ਤੇਰੀ ਤਾਕਤ ਸਦਕਾ ਹੀ ਮੈਂ ਸੰਸਾਰਿਕ ਪਦਾਰਥਾਂ ਦਾ ਸੁੱਖ ਮਾਣ ਰਿਹਾ ਹਾਂ। ਤੇ ਸਦਾ ਨਾਨਕ ਦਾਸ ਦੀ ਇਹ ਪਰਮਾਤਮਾ ਅੱਗੇ ਅਰਦਾਸ ਹੈ ਕਿ ਪਰਮਾਤਮਾ ਮੈਨੂੰ ਸਦੀਵੀ ਸੁੱਖ ਨਾਮ ਰੂਪੀ ਦਾਤ ਬਖਸ਼ਿਸ਼ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।